ਹੈਪੀ ਅੱਜ ਦਿਨ ਮਾੜਾ ਹੈ, ਅੱਜ ਦਿਨ ਮਾੜਾ ਚੜਿਆ ਹੈਪੀ, ਅੱਜ ਦਿਨ ਮਾੜਾ ਚੜਿਆ। 30 ਸੈਕਿੰਡ ਦੀ ਖੇਡ ਹੈ, ਹੰਦੇ ਨਜ਼ਦੀਕ ਹੈ, ਹੰਦੇ ਨਜ਼ਦੀਕ ਤੇ 30 ਸੈਕਿੰਡ ਦੀ ਖੇਡ।
ਆਹ ਚੱਕੇ ਜਾਮ ਹੋ ਗਏ ਤੁਰੀ ਜਾਂਦੀ ਰੇਲ ਦੇ, ਚੱਕੇ ਜਾਮ ਹੋ ਗਏ ਤੁਰੀ ਜਾਂਦੀ ਰੇਲ ਦੇ।
ਸੁਲਤਾਨ
ਦੀ ਸਭਾ ਮਟਿਆਲੀ ਵੱਡੇ ਮਾਣ ਪਿਆਰ ਪੁੱਜਦਾ ਕਰ ਗਿਆ। ਉਧਰਲੇ ਪਾਸੇ ਆਪਾਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦੇ, ਲਾਈਵ ਤੱਕ ਰਹੇ ਸਾਡੀ ਖੇਡ ਕਬੱਡੀ ਦੇ ਵੱਡੇ ਪ੍ਰਮੋਟਰ ਜੱਟ ਬਿੱਲਾ ਗਿੱਲ ਦੀਨੇ ਵਾਲਿਆ, ਮਾਝੇ ਦਾ 4x4 Raman Kaler ਤੇ ਨਾਲ ਭਾਨਾ ਬੁੱਲਾ ਠੱਠਾ, ਮਾਝੇ ਦਾ ਕਹਿੰਦੇ ਵੱਡਾ ਪ੍ਰਮੋਟਰ ਹੈ ਜੱਟ, ਕਹਿੰਦੇ ਕੈਂਠਿਆਂ ਦਾ ਮੀਂਹ ਪਾਉਣਾ ਜਦੋਂ ਠੱਠੇ ਵਿੱਚ ਮੇਲਾ ਆਉਂਦਾ ਹੈ। ਇਸ ਨਗਰ
ਆ ਕਹਿੰਦੇ ਆਪਣੇ ਖੇਡ ਮੈਦਾਨ ਦੇ ਵਿੱਚ ਪਵਨ ਰੇਡ ਪਾਉਣ ਨੂੰ ਵਾਧੀ ਹੋਈ ਹੈ, ਪਵਨ ਦੀ ਰੇਡ ਪਈ ਹੋਈ ਹੈ। ਆਹ ਮੁਟਿਆਰ ਪ੍ਰਧਾਨ ਸਾਹਿਬ ਗਰੀਬੀ ਦੀ ਹਿੱਕ ਚੀਰ ਕੇ ਉੱਠੀ ਹੈ। ਇਹਨੇ ਗਰੀਬੀ ਨੂੰ ਘਰੋਂ ਧੱਕੇ ਮਾਰ ਮਾਰ ਕੇ ਕੱਢਿਆ। ਖੇਡ ਦੇ ਸਿਰ ਤੇ ਇਹਨੇ ਗਰੀਬੀ ਘਰੋਂ ਧੱਕੇ ਮਾਰ ਮਾਰ ਕੇ ਕੱਢੀ ਹੈ। ਇੱਕੋ ਕੋਠਾ ਵੀ ਕੱਚਾ ਹੁੰਦਾ ਸੀ, ਪਰ ਮੈਨੂੰ ਪਤਾ ਨਹੀਂ ਅਜੇ ਪਵਨ ਪੱਕਾ ਪਾਇਆ ਕਿ ਨਹੀਂ, ਪਰ ਇਹ ਮੁਟਿਆਰ ਨੇ ਬਹੁਤ ਹਿੰਮਤ ਕੀਤੀ ਹੈ। ਹਾਂ,
ਲਓ ਸਾਹਮਣੇ ਡੈਜੀ ਖੇਡ ਮੈਦਾਨ ਦੇ ਕਬੱਡੀ ਕਬੱਡੀ ਕਰਦੀ ਮੇਰੇ ਪੰਜਾਬੀ ਵੀਰੋ।
ਸਰਵ ਰੋਟੀਆਂ ਪੰਮਾ ਮਾਨਾਵਾਲੀਆ, ਮਾਨ ਬੱਗਾ, ਸਤਿਕਾਰਯੋਗ ਵੀਰ ਹੈ ਤੇ ਸੋਨੂ ਮਾਨਾਵਾਲੀਆ ਕਾਪੀ ਦੀ ਹਿੱਕ ਤੇ ਲੀਕਾਂ ਮਾਰਦਾ। ਸੋਨੂ ਮਾਨਾਵਾਲੀਆ ਪ੍ਰਧਾਨ ਸਾਹਿਬ ਮੈਨੂੰ ਲੱਗਦਾ ਕੁੜੀ ਪੰਜਾਂ ਵਾਲੀ ਲਾਉਂਦਾ ਪਤੰਦਰ, 5-7 ਸਾਲ ਤੋਂ ਇਹੋ ਜਿਹੇ ਦੇਖੀਦਾ। ਇਹ ਸਾਰਾ ਪੰਜਾਂ ਵਾਲੀ ਪੁੜੀ ਦਾ ਕਮਾਲ ਲੱਗਦਾ ਸੋਨੂ, ਪੰਜਾਂ ਵਾਲੀ ਪੁੜੀ ਦਾ ਕਮਾਲ ਲੱਗਦਾ। ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਆਹ ਪੰਜਾਬ ਦੀ ਸ਼ੇਰ ਬੱਚੀ ਹੈ, ਹੈਪੀ ਦੀ ਰੇਡ ਪਈ ਹੋਈ ਹੈ। ਹੈਪੀ
ਹੈਪੀ ਕਹਿੰਦੇ ਲੰਮਾ ਪੈਂਡਾ ਤੈਅ ਕਰਕੇ ਆਈ ਹੈ, ਲੁਧਿਆਣੇ ਦਾ ਏਰੀਆ ਟਾਹਲੀ ਸਾਹਿਬ ਤੋਂ। ਆਓ ਸਾਹਮਣੇ ਇਧਰਲੇ ਪਾਸੇ ਅਗਲੀ ਰੇਡ ਆਪਾਂ ਤੱਕਾਂਗੇ, ਬੜੀ ਤੇਜ਼ ਬੜੀ ਸ਼ਾਰਪ ਹੈ। ਆਓ ਸਾਹਮਣੇ ਖੇਡ ਮੈਦਾਨ ਵਿੱਚ ਉੱਡੋ ਉੱਡੋ ਕਰਦੇ ਹੋਏ ਜਵਾਨੀ, ਪਰ ਪੁਆਇੰਟ ਸਮੇਂ ਧਾਮੀ ਦੇ ਖਾਤੇ ਜੁੜ ਚੁੱਕਿਆ ਹੈ। ਅਗਲੇ ਮੈਚ ਦੀਆਂ ਟੀਮਾਂ ਨੂੰ ਬੇਨਤੀ ਹੈ, ਫਿਰੋਜ਼ਪੁਰ ਤੇ ਨਾਲ ਬੇਨਤੀ ਹੈ ਰੱਤਾ ਗੁੱਦਾ ਲੱਖੀ ਆਈਏ ਨੌਜਵਾਨਾਂ ਹੱਲਾ ਮਾਰ ਕੇ, ਜਿੱਥੇ ਵੀ ਮੇਰੀ ਆਵਾਜ਼ ਨੂੰ ਟੀਮ ਸੁਣਦੀ ਹੈ।
ਲਓ ਤੱਕਦਾ ਖੇਡ ਮੈਦਾਨ ਦੇ ਵਿੱਚ ਕਾਲਾ ਕਹਿੰਦੇ ਗੁਲਾਬੀ ਪੁਰੀਆ, ਲਵ ਕਹਿੰਦੇ ਆ ਗਿਆ ਗੱਭਰੂ ਅਲਖ। ਉਹ ਤੱਕਦੇ ਖੇਡ ਮੈਦਾਨ ਦੇ ਸਿਰੇ ਦੀ ਟੱਕਰ, ਕੋਠੇ ਜਿਹੇ ਮੱਲ ਖੇਡ ਮੈਦਾਨ ਦੇ ਚ ਆ ਗਏ ਆ। ਫਿਰੋਜ਼ਪੁਰ ਤੇ ਕਹਿੰਦੇ ਮਾਝੇ ਦੀ ਟੱਕਰ ਹੋਣੀ ਹੈ, ਮਾਲਵੇ ਤੇ ਮਾਝੇ ਦੀ ਟੱਕਰ। ਚੰਨਵੀਰ ਧਾਲੀਵਾਲ ਸਾਹਿਬ, ਇਹਨਾਂ ਭਰਾਵਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਆ। ਕਿਹੜੀ ਟੀਮ ਆ ਬਈ? ਫਿਰੋਜ਼ਪੁਰ ਦੀ ਆਈ ਆ। ਫਿਰੋਜ਼ਪੁਰ ਦੀ ਟੀਮ ਖੇਡ ਮੈਦਾਨ ਦੇ ਵਿੱਚ ਆ ਗਈ। ਮੈਂ ਬੇਨਤੀ ਕਰਦਾ ਲੱਖੀ ਭਰਾ ਰੱਤੇ ਗੁੱਡੇ ਵਾਲਾ ਆਪਣੀ ਟੀਮ ਨੂੰ ਲੈ ਕੇ ਖੇਡ ਮੈਦਾਨ ਦੇ ਵਿੱਚ ਆਵੇ।
ਡੇਜੀ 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 ਸੁਲਤਾਨ।
ਲਓ ਡੈਡੀ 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 ਇਧਰਲੇ ਪਾਸੇ ਮੈਨੂੰ ਲੱਗਦਾ ਗੱਲ ਮੁਸ਼ਕਲ, ਗੱਲ ਮੁਸ਼ਕਲ ਹੈ। ਹੇ ਬੱਲੇ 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 ਬੱਲੇ, ਭੱਜ ਡੈਜੀ, ਭੱਜ ਡੈਜੀ, ਭੱਜ ਡੈਜੀ, ਫੜਿਆ ਹੋਇਆ ਗੁੱਟ। ਇੱਕ ਵਾਰੀ ਤਾੜੀਆਂ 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 ਜ਼ੋਰ ਦੇ ਨਾਲ ਮਾਰਦੇ ਮੇਰੇ ਪੰਜਾਬੀ ਵੀਰੋ।
ਭੱਜੂ ਕਿੱਥੇ? ਅੱਗੇ ਮਿੰਟੂ ਨੰਬਰ ਦਾ ਪਾਈ ਲਾਰਸ ਖੜਾ, ਅੱਗੇ ਮਿੰਟੂ ਨੰਬਰ ਦਾ ਪੀਟਰ ਬਾਈ ਤੇ ਟਰਾਲਾ ਖੜਾ ਕਰਦਾ, ਭੱਜੂ ਕਿੱਥੇ? ਲਓ ਤੱਕਦੇ ਖੇਡ ਮੈਦਾਨ ਵਿੱਚ ਹੈਪੀ ਫੇਰ ਰੇਡ ਇੱਕ ਬਿਲ।
ਲਓ ਸਾਹਮਣੇ ਇਧਰਲੇ ਪਾਸੇ,
ਲక్ష్ਮੀ ਗੂਗਲ ਪੇ ਨੰਬਰ ਦੇ ਦੇ ਵੀਰ, ਪ੍ਰਧਾਨ ਸਾਹਿਬ ਕਹਿੰਦੇ ਵੀ ਗੂਗਲ ਪੇ ਕਰ ਦਿੰਦੇ ਆ।
ਆਓ ਸਾਹਮਣੇ। ਏ ਮੈਨੂੰ ਲੱਗਦਾ ਹੈਪੀ, ਹੈਪੀ ਦੀ ਰੇਡ ਦੇ ਉੱਤੇ ਹੁਣ ਪੰਗਾ ਫੇਰ ਕਸੂਤਾ, ਪੰਗਾ ਫੇਰ ਕਸੂਤਾ, ਪੰਗਾ ਫੇਰ ਕਸੂਤਾ, ਪੰਗਾ ਫੇਰ ਕਸੂਤਾ। ਹਾਏ ਓ ਰੱਬਾ, ਹਾਏ ਓ ਰੱਬਾ, ਹਾਏ ਓ ਰੱਬਾ, ਹਾਏ ਓ ਰੱਬਾ।
ਵਾਹ ਹੈਪੀ ਨਵੀਂ ਰੋਟਾਵੇਟਰ ਗੂਗਲ ਪੇ ਨੰਬਰ ਕਰਾ ਲਾ। ਰਾਜੂ ਆ ਲక్ష్ਮੀ ਤੋਂ ਤੂੰ ਵੀ ਗੂਗਲ ਪੇ ਕਰਾ ਲਾ।
ਉਧਰਲੇ ਪਾਸੇ ਬਾਬਾ ਦੋਧੀ ਜੀ ਫਿਰ ਤੋਂ ਵੱਡੇ ਮਾਨ ਪਿਆਰੇ ਬੱਚੀ ਦੇ ਲਈ ਪੁੱਜਦਾ ਕਰਦੇ ਆ। ਮੈਚ ਕਾਹਦਾ ਸਿਰੇ ਦੀ ਟੱਕਰ।
ਰਾਜਾ ਸੰਧੂ ਵੀਰ ਉਹਦੇ ਵੱਲੋਂ ਵੀ 200 ਦੇ ਵੱਡੇ ਮਾਣ।
ਜਿਹੜੇ ਜਿਹੜੇ ਕਹਿੰਦੇ ਵੀ ਪਹਿਲੇ ਮੈਚ ਨੇ ਸਵਾਦ ਲਿਆ ਤਾਂ ਤੇਰੀ ਤਾੜੀਆਂ ਮਾਰਦੇ ਜ਼ੋਰ ਦੇ ਲਈ, ਜ਼ੋਰ ਦੇ ਲਈ ਤਾੜੀਆਂ ਮਾਰਦੇ। ਮੈਚ ਆ ਵੀ ਬੜਾ ਤਕੜਾ ਹੋਣਾ ਹੈ, ਪਰ ਜਿਹੜਾ ਮੁਕਾਬਲਾ ਖੇਡਿਆ ਜਾ ਰਿਹਾ ਹੈ ਇਹ ਵੀ ਬੜਾ ਤਕੜਾ ਹੈ। ਆ ਕਹਿੰਦੇ ਫਿਰੋਜ਼ਪੁਰ ਤੋਂ ਚੱਲ ਕੇ ਆਈ ਹੈ, ਲੰਮਾ ਪੈਂਡਾ।
ਕਹਿੰਦੇ ਉੱਤੇ ਭਰਾ ਕਹਿੰਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਭੋਲੇ ਨੂੰ ਫੇਰ ਸਰਪੰਚ ਬਣਾਉਣਾ ਹੈ। ਸਰਦਾਰ ਰਛਪਾਲ ਸਿੰਘ ਜੀ ਸਰਪੰਚ ਸਾਹਿਬ, ਪ੍ਰਧਾਨ ਜਸਵਿੰਦਰ ਸਿੰਘ ਜੀ ਮਾਨਾਵਾਲਾ ਸਾਹਿਬ,
ਪ੍ਰਧਾਨ ਜੀ, ਮੈਚ ਕਾਹਦਾ ਬਾਹਲੀ ਸਿਰੇ ਦੀ ਟੱਕਰ ਹੈ ਕਬੱਡੀ ਦੇ ਗਰਾਊਂਡ ਵਿੱਚ।
ਸਿਰੇ ਦੀ ਟੱਕਰ ਦੇ ਨਾਲ ਸਾਡੇ ਸਰਤਾਜ ਸਿੰਘ ਜੀ, ਗੁਰਪ੍ਰੀਤ ਸਿੰਘ ਜੀ ਸੰਧੂ, ਜੱਜ ਪਾਲ ਸਿੰਘ ਬਾਜਵਾ, ਸੋਨੀ ਸੰਧੂ, ਅਲਮੋਸਪ੍ਰੀਤ ਸਿੰਘ, ਅੰਗਰੇਜ਼ ਮਾਨਾਵਾਲਾ, ਕੁਲਦੀਪ ਸਿੰਘ ਜੀ, ਨਾਲ ਸਾਡਾ ਕਾਕੂ ਦੋਧੀ ਤੇ ਲਾਲੀ ਰਿੰਕੂ ਮਾਸਟਰ ਵੀ ਸਾਰੇ ਭਰਾ ਨੇ। ਇੱਕ ਬੇਨਤੀ, ਕਿਰਪਾ ਕਰਕੇ ਤਾਰ ਬੈਗ ਦੀ ਛੱਡ ਦਿਓ। ਪਰਮਜੀਤ ਪੰਮੇ ਹੋਣੀ ਰੰਗਰੇਟੇ ਗੁਰੂ ਕੇ ਬੇਟੇ ਕਹਿੰਦੇ ਵੀ ਅਸੀਂ ਆਉਣ ਵਾਲੇ ਸਮੇਂ 'ਚ ਭੋਲਾ ਸਰਪੰਚ ਬਣਾ ਹੀ ਦੇ ਯਾਰ, ਬਣਾ ਦੀ ਵੀਰ। ਭੋਲਾ ਹੈ ਕਿੱਥੇ ਯਾਰ, ਦਿਖਾ ਦੇ।
ਲਓ ਸਾਹਮਣੇ
ਭੋਲਾ ਜੀ ਸਰਪੰਚੀ ਦਾ ਮਿਲ ਗਈ ਆ, ਹਵਾ ਲਾਈਏ ਬੱਚੀਆਂ ਦੇ ਦੇਈਏ 2-400 ਕੋਈ ਕੋਈ ਨਹੀਂ, ਗਰਾਂਟ ਤੋਂ ਕਰ ਲਾਂਗੇ ਵਾਧਾ ਘਾਟਾ।
ਲਓ ਸਾਹਮਣੇ ਡੈਜੀ ਖੇਡ ਮੈਦਾਨ ਦੇ ਵਿੱਚ ਆਪਾਂ ਤੱਕਾਂਗੇ ਮੇਰੇ ਪੰਜਾਬੀ ਵੀਰੋ। ਡੈਜੀ ਦੀ ਰੇਡ ਹੈ, ਟੱਕਰ ਫੇਰ ਵੱਡੀ ਹੈ ਇਧਰਲੇ ਪਾਸੇ। ਆਓ ਸਾਹਮਣੇ ਬੱਲੇ ਬੱਲੇ ਹੋ ਗਈ ਮੇਰੇ ਪੰਜਾਬੀ ਵੀਰੋ। ਪੁਆਇੰਟ ਧਾਮੀ ਦੇ ਖਾਤੇ 'ਚ ਜੁੜ ਹੈ।
ਜੇ ਦਾ ਲੜਕੀਆਂ ਦੇ ਮੈਚ ਦਾ ਵਾਕਈ ਸਵਾਦ ਆ ਤੇ ਤਾੜੀ ਬਾਰੇ ਕੀ ਖਿਆਲ ਆ ਦੱਸੋ ਇੱਕ।
ਹੈਪੀ ਪੁੱਤ, ਹਲਕੇ ਹੱਥੀ ਨਹੀਂ, ਹਲਕੇ ਹੱਥੀ ਨਹੀਂ ਗੱਲ ਬਣਨੀ, ਮੈਚ ਖੇਡਣਾ ਪੈਣਾ। ਲੱਖੀ ਕਹਿੰਦੇ ਤਕੜੇ ਖੇਡ ਮੈਦਾਨ 'ਚ ਰੱਤੇ ਗੁੱਡੇ ਵਾਲਾ, ਸਿਰੇ ਦੀ ਟੱਕਰ ਆ ਖੇਡ ਮੈਦਾਨ ਦੇ ਵਿੱਚ। ਆਓ ਗੁਰਭੇਜ ਦੇਖਦਾ ਵੀ ਦੁੱਬਲੀ ਪਿੰਡ ਵਾਲਾ ਬ੍ਰਹਮਪੁਰੀਆ ਸ਼ੇਰਾ ਵੀ ਆਇਆ ਹੋਇਆ। ਸ਼ੇਰਿਆ, ਲੰਮਾ ਸਮਾਂ ਹੋ ਗਿਆ ਪੁੱਤਰਾ, ਦੱਸਿਆ ਨਹੀਂ ਕਿਤੇ, ਕੀ ਗੱਲ ਰਹੀ ਆ? ਆਓ ਬ੍ਰਹਮਪੁਰੀਏ ਸ਼ੇਰੇ ਵਰਗੇ ਤੇ ਨਾਲ ਕਹਿੰਦੇ ਬੂਰੇ ਦਾ ਵੀਰ।